ਦੀਆਂ ਦੋ ਹਜ਼ਾਰ ਛੱਬੀ ਦੀਆਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਾਂ, ਵਧਾਈਆਂ ਤੇ ਸਾਡੇ ਵੱਲੋਂ ਬਹੁਤ ਸਾਰਾ ਪਿਆਰ, ਮੁਹੱਬਤ। ਇਸੇ ਤਰ੍ਹਾਂ ਜਿਹੜਾ ਉਹ ਦੁਨੀਆ ਜਿਹੜੀ ਖੁਸ਼ਹਾਲ ਰਹੇ, ਖੁਸ਼ ਰਹੇ, ਆਨੰਦ ਜਿਹੜਾ ਅੰਦਰੋਂ ਉਪਜਦਾ, ਉਹ ਚੀਜ਼ਾਂ ਜਿਹੜੀਆਂ ਉਹ ਤੁਹਾਡੇ ਅੰਦਰ ਪੈਦਾ ਹੋਣ, ਸਾਡੇ ਅੰਦਰ ਪੈਦਾ ਹੋਣ, ਅਸੀਂ ਜਿਹੜਾ ਉਹ ਸਮਾਜ ਨੂੰ ਵਧੀਆ ਬਣਾ ਸਕੀਏ, ਆਨੰਦਮਈ ਬਣਾ ਸਕੀਏ। ਕਿਉਂਕਿ ਜਿੱਦਾਂ ਦਾ ਬੰਦਾ ਅੰਦਰ ਹੁੰਦਾ, ਉੱਦਾਂ ਦੇ ਉਹ ਬਾਹਰੋਂ ਭਾਲਦਾ ਹੁੰਦਾ। ਜੇ ਕਿਸੇ ਨੂੰ ਬਾਹਰੋਂ ਗੁੱਸਾ ਮਿਲ ਰਿਹਾ, ਉਹਦੇ ਅੰਦਰ ਗੁੱਸਾ ਹੁੰਦਾ ਆ। ਜਿੱਦਾਂ ਦਾ ਅਸੀਂ ਚਾਹੁੰਦੇ ਹਾਂ, ਜੇ ਅਸੀਂ ਆਪ ਆਨੰਦਮਈ ਹਾਂ ਤੇ ਸਾਨੂੰ ਜਿਹੜੇ ਮੂਹਰਿਓਂ ਵੀ ਆਨੰਦਮਈ ਹੀ ਮਿਲੂਗੇ, ਜਿਹੜੇ ਪਿਆਰ ਵਾਲੇ ਆ ਪਿਆਰ ਹੀ ਮਿਲੂਗੇ। ਜੇ ਅਸੀਂ ਨਫ਼ਰਤ ਵੰਡਾਂਗੇ ਤਾਂ ਨਫ਼ਰਤ ਮਿਲੇਗੀ, ਪਿਆਰ ਵੰਡਾਂਗੇ ਤਾਂ ਪਿਆਰ ਮਿਲ ਮਿਲੇਗਾ। ਇਸ ਕਰਕੇ ਪਰਮਾਤਮਾ ਸਾਰਿਆਂ 'ਤੇ ਖੁਸ਼ੀਆਂ ਖੇੜੇ, ਨਵਾਂ ਸਾਲ ਜਿਹੜਾ ਵਧੀਆ ਲੈ ਕੇ ਆਵੇ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। Thank you.